ਸਤਿ ਸ਼੍ਰੀ ਅਕਾਲ bhogpur ਵਾਲਿਓ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ bhogpur ਦੇ ਸੰਜੀਵ ਮਲਟੀਪਲ ਸਪੈਸ਼ਲਿਸਟੀ hospital ਦੇ ਵਿੱਚ, ਜਿੱਥੇ ਤੁਹਾਨੂੰ ਰੂਬਰੂ ਕਰਾਵਾਂਗੇ ਡਾਕਟਰਸ ਨਾਲ ਅਤੇ ਸਾਡੇ ਪੱਤਰਕਾਰ ਪੀਸੀ ਰਾਤ ਰਾਜਪੂਤ ਕਰਨਗੇ ਡਾਕਟਰਸ ਨਾਲ ਗੱਲਬਾਤ ਅਤੇ ਨਾਲ ਹੀ ਨਾਲ ਵਿਖਾਵਾਂਗੇ hospital ਦੀ ਹਰ ਇੱਕ ਕੋਨਾ, ਜਿੱਥੇ ਤੁਹਾਨੂੰ ਹਰ ਇੱਕ ਸੁਵਿਧਾ ਉਪਲਬਧ ਹੋਵੇਗੀ। ਸੰਜੀਵ ਮਲਟੀ ਸਪੈਸ਼ਲਿਸਟੀ hospital ਦੀ ਵਿਸ਼ੇਸ਼ ਖਾਸੀਅਤ, ਇਸ ਹਸਪਤਾਲ ਦੇ ਵਿੱਚ ਮੋਡਿਊਲਰ ਓਟੀ ਅਤੇ ਕੈਥ ਲੈਬ ਦਾ ਵਿਸ਼ੇਸ਼ ਪ੍ਰਬੰਧ ਹੈ। ਦੇਖਦੇ ਰਹੋ R B India T V News.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪੀਸੀ ਰਾਉਤ ਰਾਜਪੂਤ, ਤੁਸੀਂ ਵੇਖਦੇ ਪਏ ਹੋ R B India T V News. R B India T V News ਪਹੁੰਚ ਗਿਆ ਹੈ ਸੰਜੀਵ ਮਲਟੀ ਸਪੈਸ਼ਲਿਸਟ ਹਸਪਤਾਲ। ਜੀ ਹਾਂ ਦੋਸਤੋ, ਇਹ ਬਿਲਕੁਲ bhogpur ਸ਼ਹਿਰ ਦੇ ਵਿੱਚੋਂ ਵਿੱਚ ਹੈ, ਜੀਟੀ ਰੋਡ ਦੇ ਵਿੱਚ ਵਿੱਚ ਹੀ ਹੈ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਸਰ, ਨਮਸਕਾਰ ਜੀ। ਮੇਰਾ ਨਾਮ ਹੈਗਾ ਜੀ ਡਾਕਟਰ ਗੌਰਵ ਅਗਰਵਾਲ। ਅ, ਮੈਂ ਇੱਥੇ ਐਜ਼ ਏ ਕੰਸਲਟੈਂਟ ਕਾਰਡੀਓਲੋਜਿਸਟ ਕੰਮ ਕਰ ਰਿਹਾ ਹੈਗਾ, ਡੀਐਮ ਕਾਰਡੀਓਲੋਜਿਸਟ ਦੀ ਸੇਵਾਵਾਂ ਦੇ ਰਿਹਾ ਹਾਂ ਪਿਛਲੇ ਡੇਢ ਸਾਲ ਤੋਂ ਤਕਰੀਬਨ।
ਜੀ, ਤੇ ਅਹ, ਡਾਕਟਰ ਸਾਹਿਬ, ਸੰਜੀਵ ਹਸਪਤਾਲ ਅਸੀਂ ਸੁਣਿਆ ਕਿ ਜਾਨ ਬਚ ਜਾਂਦੀ ਹੈ ਅਗਰ ਅ, ਪਰਮਾਤਮਾ ਨੇ ਲੰਬੀ ਉਮਰ ਲਿਖਾ ਹੈ, ਅਗਰ ਕੋਈ ਮੇਜਰ ਪ੍ਰੋਬਲਮ ਹੈ, ਕਈ ਪ੍ਰੋਬਲਮ ਇੱਥੇ ਸੋਲਵ ਹੁੰਦੀ, ਕਾਰਨ ਕੀ ਹੈ?
ਬਿਲਕੁਲ ਸਰ, ਠੀਕ ਕਹਿ ਰਹੇ ਹੈਗੇ ਆ ਸਰ। ਅ, ਇੱਥੇ ਜਿਹੜਾ ਅਸੀਂ ਹਸਪਤਾਲ ਹੁਣ ਜਿਹੜਾ ਸ਼ੁਰੂ ਕੀਤਾ ਹੈਗਾ ਆ, ਪਹਿਲਾਂ ਤੁਸੀਂ ਆਸ-ਪਾਸ ਦੇਖੋਗੇ, ਲੋਕਲ ਏਰੀਆ ਦੇ ਵਿੱਚ ਦੇਖੋਗੇ ਜਾਂ ਪਿੱਛੇ ਤੁਸੀਂ ਟਾਂਡੇ ਤੱਕ ਵੀ ਦੇਖੋਗੇ, ਦਸੂਹੇ ਤੱਕ ਵੀ ਦੇਖੋਗੇ, ਉੱਥੇ ਮਲਟੀ ਸਪੈਸ਼ਲਿਟੀ hospital ਕੋਈ ਵੀ ਨਹੀਂ ਹੈਗਾ। ਇਹ ਪਹਿਲਾ ਹਸਪਤਾਲ ਹੈਗਾ ਏਰੀਆ ਦੇ ਵਿੱਚ, ਜੇਕਰ ਤੁਸੀਂ ਦੇਖੋਗੇ, ਜਿਹਦੇ ਵਿੱਚ ਸਾਡੇ ਕੋਲ ਤਕਰੀਬਨ ਤਕਰੀਬਨ ਅੱਠ ਸਪੈਸ਼ਲਿਟੀਜ਼ ਹੈਗੀਆਂ ਆ, ਜਿਹਦੇ ਵਿੱਚੋਂ ਸਾਡੇ ਕੋਲ ਤਿੰਨ ਸੁਪਰ ਸਪੈਸ਼ਲਿਟੀਜ਼ ਬ੍ਰਾਂਚਿਸ ਹੈਗੀਆਂ, ਜੋ ਕਿ ਕਾਰਡੀਓਲੋਜੀ, ਹਾਰਟ ਸਪੈਸ਼ਲਿਸਟ, ਜਿਹਦੇ ਵਿੱਚ ਕਿ ਕਿਸੇ ਪੇਸ਼ੈਂਟ ਨੂੰ ਹਾਰਟ ਅਟੈਕ, ਸਟੰਟ ਪੈਣਾ, ਇਸ ਤੋਂ ਇਲਾਵਾ ਪੇਟ ਦੇ ਡਾਕਟਰ, ਕਿਸੇ ਨੂੰ ਬਵਾਸੀਰ ਦੀ ਸ਼ਿਕਾਇਤ ਹੋਣਾ, ਪੇਟ ਵਿੱਚ ਖੂਨ ਵਗਣਾ, ਉਹਨਾਂ ਦੇ ਵੀ ਸਾਡੇ ਕੋਲ ਮਾਹਿਰ ਡਾਕਟਰ ਹੈਗੇ ਆ, ਡੀਐਮ ਕਾਰਡੀਓ, ਡੀਐਮ ਗੈਸਟ੍ਰੋਐਂਟਰੋਲੋਜਿਸਟ ਜੋ ਹੁੰਦੇ ਆ। ਫਿਰ ਉਸ ਤੋਂ ਬਾਅਦ ਸਾਡੇ ਕੋਲ ਇੱਕ ਯੂਰੋਲੋਜਿਸਟ ਹੈਗੇ ਆ, ਅ, ਜਿਹੜੇ ਕਿ ਸੁਪਰ ਸਪੈਸ਼ਲਿਸਟ ਵਿੱਚ ਆਉਂਦੇ ਹੈਗੇ, ਜਿਨ੍ਹਾਂ ਨੂੰ ਪਿਸ਼ਾਬ ਦੇ ਰਸਤਿਓਂ ਕੋਈ ਦਿੱਕਤ ਆਣੀ, ਗਦੂਦਾਂ ਦੀ ਦਿੱਕਤ ਆਣੀ, ਪਿੱਤੇ ਵਿੱਚ ਪੱਥਰੀ ਹੋਣਾ, ਲੇਜ਼ਰ ਰਾਹੀਂ ਆਪਰੇਸ਼ਨ ਹੋਣਾ, ਇਹ ਸਭ ਐਡਵਾਂਸ ਫੈਸਿਲਿਟੀਜ਼ ਜੋ ਕਿ ਸਾਨੂੰ ਪਹਿਲਾਂ ਜਲੰਧਰ ਵਿੱਚ ਮਿਲਦੀਆਂ ਸੀ ਦੇਖਣ ਨੂੰ ਜਾਂ ਦੂਰ ਦੂਰ ਦੇਖਣ ਨੂੰ ਮਿਲਦੀਆਂ ਸੀ, ਹੁਣ ਅਸੀਂ ਉਹ ਫੈਸਿਲਿਟੀਜ਼ ਲੋਕਲ bhogpur ਦੇ ਵਿੱਚ ਲੈ ਕੇ ਆਏ ਹਾਂ। ਇਸ ਤੋਂ ਇਲਾਵਾ ਸਾਡੇ ਕੋਲ ਆਰਥੋਪੈਡਿਸ਼ਨ, ਗਾਇਨੋਕੋਲੋਜਿਸਟ ਔਰ ਜਿਹੜੇ ਡਾਕਟਰ ਨੇਹਾ ਹੈਗੇ ਆ, ਉਹ ਐਜ਼ ਏ ਆਈਵੀਐਫ ਸਪੈਸ਼ਲਿਸਟ ਇੱਥੇ ਹੈਗੇ ਆ ਕਿ ਹਾਂ ਵੀ ਕਿ ਜਿਨ੍ਹਾਂ ਨੂੰ ਬਾਂਝਪਨ ਦੀ ਕੋਈ ਪ੍ਰੋਬਲਮ ਹੈਗੀ ਆ, ਉਹਨਾਂ ਦਾ ਵੀ ਹੁਣ ਇਲਾਜ ਇੱਥੇ ਹੋ ਰਿਹਾ ਹੈਗਾ, ਜਿਹਦੇ ਵਾਸਤੇ ਲੋਕਾਂ ਨੂੰ ਕਾਫੀ ਦੂਰ ਦੂਰ ਤੱਕ ਜਾਣਾ ਪੈਂਦਾ ਸੀ।
ਜੀ, ਜਿਨ੍ਹਾਂ ਨੂੰ ਦੂਰ ਦੂਰ ਤੱਕ ਜਾਣਾ ਪੈਂਦਾ ਸੀ, ਇੱਥੇ ਆ ਕੇ ਉਹ ਵੱਡੇ ਵੱਡੇ ਪ੍ਰੋਬਲਮ ਜਿਹੜਾ ਹੈ ਸੋਲਵ ਕਰ ਦਿੱਤੇ। ਡਾਕਟਰ ਗੌਰਵ ਜੀ, ਆਪ ਜੀ ਦਾ ਕੀ ਡਿਪਾਰਟਮੈਂਟ ਹੈ, ਸਿਰਫ ਮੈਡੀਸਿਨ ਜਾਂ ਹੋਰ ਕੁਝ ਦੇਖਦੇ?
ਸਰ, ਮੈਂ ਇੱਥੇ ਐਜ਼ ਏ ਐਮਡੀ ਮੈਡੀਸਿਨ ਤੇ ਐਜ਼ ਏ ਕਾਰਡੀਓਲੋਜਿਸਟ ਹਾਰਟ ਦੇ ਪੇਸ਼ੈਂਟਸ ਦੇਖਦਾ। ਇਹ ਹਾਰਟ ਅਟੈਕ ਦੇ ਪੇਸ਼ੈਂਟ, ਕਿਸੇ ਦੀ ਧੜਕਣ ਬਹੁਤ ਜ਼ਿਆਦਾ ਘੱਟ ਜਾਣਾ, ਪੀਸਮੇਕਰ ਜਿਨ੍ਹਾਂ ਨੂੰ ਰਿਕੁਆਇਰਮੈਂਟ ਹੁੰਦੀ ਹੈਗੀ ਆ, ਜਾਂ ਜਿਨ੍ਹਾਂ ਦੀ ਧੜਕਣ ਬਹੁਤ ਜ਼ਿਆਦਾ ਵੱਧ ਜਾਂਦੀ ਹੈਗੀ ਆ, ਉਹਨਾਂ ਦੀ ਸਮੱਸਿਆਵਾਂ ਜੋ ਹੈਗੀਆਂ ਆ, ਉਹ ਸਾਰੀਆਂ ਅਸੀਂ ਇੱਥੇ ਦੇਖਦੇ ਹੈਗੇ। ਬਲੱਡ
ਉਸ ਤੋਂ ਬਾਅਦ ਜਿਹੜੇ ਮੰਨ ਲਓ ਕੋਈ ਸਰਜਰੀ ਹੋਇਆ, ਕੋਈ ਕਿਸੇ ਵੀ ਡਿਪਾਰਟਮੈਂਟ ਮੈਂ ਸਰਜਰੀ ਹੋਇਆ, ਕਿ ਸਰਜਰੀ ਡਾਕਟਰ ਸਾਹਿਬ ਤੁਹਾਡੇ ਕੋਲ ਮੈਡੀਸਿਨ ਲਿਖ ਕੇ ਭੇਜਦੇ ਜਾਂ ਉਹ ਵੱਖਰਾ ਲਿਖਦੇ ਨੇ, ਤੁਸੀਂ ਆਪਣੇ ਡਿਪਾਰਟਮੈਂਟ ਦੇ ਇੱਥੇ ਲਿਖਦੇ ਹੋ?
ਨਹੀਂ, ਜੋ ਜਿਸ ਜਿਸ ਫੀਲਡ ਦੇ ਸਪੈਸ਼ਲਿਸਟ ਹੈ, ਜਿੱਦਾਂ ਹੁਣ ਹਾਰਟ ਦੇ ਪੇਸ਼ੈਂਟਸ ਹੈਗੇ, ਜ਼ਰੂਰੀ ਨਹੀਂ ਕਿ ਸਿਰਫ ਉਹਨੂੰ ਹਾਰਟ ਦੀ ਪ੍ਰੋਬਲਮ ਵੀ ਹੈਗੀ ਆ, ਉਹਨੂੰ ਨਾਲ ਦੇ ਨਾਲ ਕਈ ਵਾਰੀ ਪੇਟ ਦੀ ਸਮੱਸਿਆਵਾਂ, ਲਿਵਰ ਦੀ ਪ੍ਰੋਬਲਮਸ, ਕਾਫੀ ਪ੍ਰੋਬਲਮਸ, ਲੇਡੀਜ਼ ਪ੍ਰੋਬਲਮ ਹੈਗੀ ਆ, ਤਾਂ ਉਹਨਾਂ ਨੂੰ ਗਾਇਨੀਕੋਲੋਜੀਕਲ ਪ੍ਰੋਬਲਮਸ ਬਹੁਤ ਹੁੰਦੀਆਂ।
ਜੀ ਜੀ,
ਤਾਂ different different specialist specialist different different problems ਨੂੰ ਦੇਖਦੇ ਆ। ਮੈਂ ਤੇ ਪਾਰਟਿਕੂਲਰਲੀ ਸਿਰਫ ਔਰ ਸਿਰਫ ਹਾਰਟ ਦੇ ਪੇਸ਼ੈਂਟਸ ਜ਼ਿਆਦਾ ਦੇਖਦਾ।
ਓਕੇ, ਹਾਰਟ ਦੇ ਪੇਸ਼ੈਂਟ ਦੇਖਦੇ ਨੇ ਡਾਕਟਰ ਗੌਰਵ ਜੀ। ਇੱਕ ਲਾਈਨ ਜਨਤਾ ਲਈ ਕੀ ਕਹੋਗੇ, bhogpur ਜਨਤਾ ਲਈ ਗੁੱਡ ਮੈਸੇਜ?
ਸਰ, ਇਹ ਪਹਿਲਾ ਹਸਪਤਾਲ ਹੈਗਾ ਇੱਥੇ bhogpur ਦਾ, ਸੰਜੀਵ ਮਲਟੀ ਸਪੈਸ਼ਲਿਟੀ hospital, ਔਰ ਇਸ ਦੀ ਇੱਕ ਖਾਸੀਅਤ ਹੈ ਕਿ ਅਸੀਂ ਓਪੀਡੀ ਸਰਵਿਸਿਜ਼ ਇੱਥੇ ਅਸੀਂ ਫ੍ਰੀ ਆਫ ਕਾਸਟ ਰੱਖੀਆਂ ਹਨ, ਔਰ ਇੱਥੇ ਜੋ ਵੀ ਤੁਹਾਨੂੰ ਐਡਵਾਈਸ, ਜੋ ਵੀ ਤੁਹਾਨੂੰ ਟਰੀਟਮੈਂਟ ਮਿਲੂਗਾ ਕੁਆਲਿਟੀ ਵਾਈਜ਼, ਉਹ ਤੁਹਾਨੂੰ ਬਹੁਤ ਜ਼ਿਆਦਾ ਬੈਸਟ ਮਿਲੂਗਾ ਅਤੇ ਉਹਦੇ ਵਿੱਚ ਤੁਹਾਨੂੰ ਕੋਈ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਔਰ ਇੱਥੇ ਸਾਡੇ ਕੋਲ ਵੱਖ-ਵੱਖ ਫੀਲਡਸ ਹੈਗੀਆਂ ਹੈ, ਜਿਹਦਾ ਕਿ ਵੱਖ-ਵੱਖ ਬਿਮਾਰੀਆਂ ਦਾ ਸਾਡੇ ਕੋਲ ਫੁੱਲ ਫਲੈਜ ਪੂਰੀ ਤਰ੍ਹਾਂ ਨਾਲ ਇੱਥੇ ਇਲਾਜ ਹੈਗਾ ਹੈ ਸਾਡੇ ਕੋਲ।
ਬਹੁਤ ਮਜ਼ਾ ਆਇਆ ਡਾਕਟਰ ਸਾਹਿਬ ਤੁਹਾਡੇ ਨਾਲ ਗੱਲ ਕਰਕੇ, ਬਹੁਤ ਬਹੁਤ ਮਜ਼ਾ ਆਇਆ।
ਬਹੁਤ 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 ਧੰਨਵਾਦ, ਬਹੁਤ ਬਹੁਤ thank you sir, thank you.
Thank you very much, thank you very much. ਤੋ ਆਓ ਗੱਲ ਕਰਦੇ ਹਾਂ ਡਾਕਟਰ ਜਤਿਨ ਸਾਹਿਬ ਦੀ। ਡਾਕਟਰ ਸਾਹਿਬ, good evening, ਸਤਿ ਸ਼੍ਰੀ ਅਕਾਲ ਜੀ।
ਹਾਂਜੀ, Good evening, good evening ਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ, ਸੰਜੀਵ ਹਸਪਤਾਲ ਕਿਉਂ ਆਏ ਮਰੀਜ਼, ਕਿਉਂ ਆਏ, ਇਹ ਪਹਿਲੇ ਸਭ ਵੱਡਾ ਸਵਾਲ।
ਦੇਖੋ, ਪਹਿਲਾਂ ਤਾਂ ਸੰਜੀਵ ਹਸਪਤਾਲ ਦੇ ਅੰਦਰ ਸਾਰੇ ਡਾਕਟਰਸ ਦੀ ਟੀਮ ਅਵੇਲੇਬਲ ਹਨ। ਇਹ ਸਿਰਫ ਇਹ ਨਹੀਂ ਕਿ ਮੈਂ ਮੈਂ ਹੱਡੀਆਂ ਦਾ ਡਾਕਟਰ ਹਾਂ ਕਿ ਮੈਂ ਹੀ ਇਕੱਲਾ ਇੱਥੇ ਇਸ ਡਾਕਟਰ ਹਸਪਤਾਲ ਨੂੰ ਮੈਨੇਜ ਕਰ ਰਿਹਾ ਹਾਂ। ਇੱਥੇ ਹਾਰਟ ਵਾਲੇ ਡਾਕਟਰ ਸਾਹਿਬ ਹੈ, ਗਾਇਨੋਕੋਲੋਜੀਕਲ ਡਾਕਟਰਸ ਹੈ, ਗੈਸਟਰੋ ਪੇਟ ਵਾਲੇ ਡਾਕਟਰ ਹੈਗੇ, ਯੂਰੋਲੋਜਿਸਟ ਹੈ। ਮਤਲਬ ਇਹ ਮਲਟੀ ਸਪੈਸ਼ਲਿਟੀ ਹਸਪਤਾਲ ਆ ਜਿਹਦੇ ਵਿੱਚ ਡਾਕਟਰਸ ਫੁੱਲ ਟਾਈਮ ਅਵੇਲੇਬਲ ਆ। ਤਾਂ ਰਾਤ ਨੂੰ ਵੀ ਜੇ ਕੋਈ ਬਹੁਤ ਐਮਰਜੈਂਸੀ ਪੈਂਦੀ ਆ ਤਾਂ ਮੇਰਾ ਘਰ ਇੱਥੋਂ ਦੋ ਮਿੰਟ ਦੇ ਰਸਤੇ ਦੇ ਅੰਦਰ ਹੈ। ਤਾਂ ਜੇ ਕੋਈ ਐਮਰਜੈਂਸੀ ਪੈਂਦੀ ਆ, ਆਪਾਂ ਮੋਸਟਲੀ ਸਾਰੇ ਡਾਕਟਰਸ ਟਵੰਟੀ ਫੋਰ ਸੈਵਨ ਅਵੇਲੇਬਲ ਹੈ। ਰਾਤ ਨੂੰ ਤਿੰਨ ਵਜੇ ਵੀ ਜੇ ਕੋਈ ਐਮਰਜੈਂਸੀ 'ਚ ਮਰੀਜ਼ ਆਉਂਦਾ, ਮੈਨੂੰ ਦੋ ਮਿੰਟ ਲੱਗਦੇ ਇੱਥੇ ਪਹੁੰਚਣ ਨੂੰ।
ਤੁਹਾਡਾ ਡਿਪਾਰਟਮੈਂਟ ਬਾਰੇ ਤੁਸੀਂ ਜਰਾ ਚਾਨਣਾ ਪਾਓ ਆਪਣੇ ਦਰਸ਼ਕਾਂ ਨੂੰ।
ਮੈਂ ਆਰਥੋਪੀਡੀਸ਼ੀਅਨ ਹਾਂ। ਮੈਂ ਐਮ ਬੀ ਬੀ ਐਸ ਕੀਤੀ ਹੈ, ਐਮ ਐਸ ਆਰਥੋ ਕੀਤੀ, ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਡੀ ਐਨ ਬੀ ਆਰਥੋਪੈਡਿਕਸ ਕੀਤੀ ਹੈ, ਤਾਂ ਫਿਰ ਕੁਝ ਫੈਲੋਸ਼ਿਪਸ ਕੀਤੀਆਂ ਹਨ। ਤਾਂ ਮੇਰੀ ਫੀਲਡ ਦੇ ਅੰਦਰ ਇਹ ਹੈ ਕਿ ਜਿੱਦਾਂ ਮੈਂ ਜੋੜ ਬਦਲਣ ਦੇ ਅੰਦਰ ਮਾਹਿਰ ਹਾਂ। ਕਿਸੇ ਪੇਸ਼ੈਂਟ ਦੀ, ਮਰੀਜ਼ ਦੀ ਹੱਡੀ ਟੁੱਟ ਗਈ ਹੈ ਜਾਂ ਕਾਫੀ ਜ਼ਿਆਦਾ ਹੱਡੀਆਂ ਟੁੱਟੀਆਂ ਹਨ ਅਲੱਗ-ਅਲੱਗ ਹਿੱਸੇ 'ਤੇ, ਜਿਹਨੂੰ ਆਪਾਂ ਪੋਲੀਟਰੋਮਾ ਬੋਲਦੇ ਹਨ, ਉਹ ਸਾਰੀਆਂ ਚੀਜ਼ਾਂ ਨੂੰ ਇੱਥੇ ਆਪਾਂ ਮੈਨੇਜ ਕਰਦੇ ਹਾਂ। ਬਾਕੀ ਜੇ ਕਿਸੇ ਦੇ ਦੂਰਬੀਨ ਰਾਹੀਂ ਕੋਈ ਰੱਸੀ ਏ ਸੀ ਐਲ, ਪੀ ਸੀ ਐਲ ਜਾਂ ਕੋਈ ਵੀ ਲਿਗਾਮੈਂਟਸ ਇੰਜਰੀ ਹੁੰਦੀ ਹੈ ਸ਼ੋਲਡਰ ਦੀ ਜਾਂ ਗੋਡੇ ਦੀ, ਉਹ ਸਾਰਾ ਮੈਨੇਜ ਕੀਤਾ ਜਾਂਦਾ ਹੈ ਇੱਥੇ ਦੂਰਬੀਨ ਰਾਹੀਂ। ਤਾਂ ਇਹ ਬਹੁਤ ਐਡਵਾਂਸ ਚੀਜ਼ਾਂ ਹੈ ਜੋ ਕਿ ਸਿਰਫ ਪਹਿਲਾਂ ਸ਼ਹਿਰ ਦੇ ਵਿੱਚ ਹੀ ਹੁੰਦੀਆਂ ਸੀ। ਹੁਣ ਇੱਕ bhogpur ਬਹੁਤ ਛੋਟਾ ਜਿਹਾ ਟਾਊਨ ਹੈ, ਹੁਣ ਇਹ ਸਾਰੀਆਂ ਚੀਜ਼ਾਂ ਇੱਥੇ ਵੀ ਅਵੇਲੇਬਲ ਹਨ। ਲੋਕਾਂ ਨੂੰ ਜਲੰਧਰ ਦੂਰ ਜਾਣ ਦੀ ਲੋੜ ਨਹੀਂ ਹੈ। ਦੂਜੀ ਗੱਲ, ਜੇ ਆਪਰੇਸ਼ਨ ਦੇ ਦੌਰਾਨ ਕੋਈ ਵੀ ਮਰੀਜ਼ ਦੀ ਉਮਰ ਜ਼ਿਆਦਾ ਹੋਣ ਕਰਕੇ ਕੋਈ ਕੰਪਲੀਕੇਸ਼ਨ ਆਉਂਦੀ ਹੈ, ਇੱਥੇ ਟੀਮ ਆਫ ਡਾਕਟਰਸ ਦਾ, ਇੱਕ ਸਿੰਗਲ ਡਾਕਟਰ ਪ੍ਰੈਕਟਿਸ ਨਹੀਂ ਕਰ ਰਿਹਾ, ਉਹ ਵੀ ਬਾਕੀ ਸਾਰੇ ਡਾਕਟਰਸ ਵੀ ਫੁੱਲ ਟਾਈਮ ਹਨ। ਤਾਂ ਕੋਈ ਐਮਰਜੈਂਸੀ ਸਾਡੇ ਤੋਂ ਆਉਂਦੀ ਹੈ ਹਾਰਟ ਦੀ, ਨਾਲੋਂ ਨਾਲ ਹੀ ਕਿਸੇ ਵੀ ਮਰੀਜ਼ ਨੂੰ ਆਪਾਂ ਮੈਨੇਜ ਕਰ ਲੈਂਦੇ ਹਾਂ।
ਜੀ ਡਾਕਟਰ ਸਾਹਿਬ, ਇਹ ਤਾਂ ਗੱਲ ਹੋ ਗਈ ਤੁਹਾਡੇ ਡਿਪਾਰਟਮੈਂਟ ਦੇ ਬਾਰੇ। ਇੱਕ ਗੱਲ ਚੱਲਦੀ ਹੈ, ਕਹਿੰਦੇ ਬਹੁਤ ਅੱਛਾ ਹੈ ਸੰਜੀਵ ਹਸਪਤਾਲ, ਕੀ ਬਾਤ ਹੈ, ਕਮਾਲ ਹੈ, ਜਾਨ ਬਚ ਜਾਂਦੀ, ਪਰ ਮਹਿੰਗੀ ਥੋੜਾ ਜ਼ਿਆਦਾ ਹੈ। ਕਿ ਇਹਦੇ ਬਾਰੇ ਚ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਜਾਨ ਦੀ ਗੱਲ ਹੁੰਦੀ ਹੈ ਉਦੋਂ ਆਪਾਂ ਮਹਿੰਗੇ ਤੇ ਸਸਤੇ ਦੀ ਨਹੀਂ ਦੇਖੀਦੀ, ਰਿਜ਼ਲਟ ਦੇਖੀਦਾ ਕਿ ਮਰੀਜ਼ ਦੀ ਜਾਨ ਬਚ ਪਾਈ ਕਿ ਨਹੀਂ ਬਚ ਪਾਈ। ਤਾਂ ਆਪਾਂ ਤਾਂ ਇਹ ਵੀ ਕਰਦੇ ਹਾਂ, ਜਦੋਂ ਮਰੀਜ਼ ਐਮਰਜੈਂਸੀ ਦੇ ਵਿੱਚ ਆਉਂਦਾ ਹੈ, ਆਪਾਂ ਕਦੀ ਨਹੀਂ ਕਹਿੰਦੇ ਕਿ ਸਾਨੂੰ ਪਹਿਲਾਂ ਪੈਸਾ ਡਿਪੋਜ਼ਿਟ ਕਰਾਓ ਫਿਰ ਆਪਾਂ ਇਲਾਜ ਸ਼ੁਰੂ ਕਰਾਂਗੇ। ਆਪਾਂ ਪਹਿਲਾਂ ਮਰੀਜ਼ ਨੂੰ ਠੀਕ ਕਰੀਦਾ ਹੈ, ਉਸ ਤੋਂ ਬਾਅਦ ਆਉਂਦੀ ਹੈ ਪੈਸੇ ਦੀ ਗੱਲ ਜਿਹੜੀ ਵੀ ਹੈ, ਉਹ ਆਪਾਂ ਉਹਦੇ ਲਈ ਹਰ ਤਰੀਕੇ ਦੇ ਨਾਲ ਜਿੰਨਾ ਸਹਿਯੋਗ ਕਰ ਸਕਦੇ ਹਾਂ ਗਰੀਬ ਦੇ ਨਾਲ, ਉਹ ਵੀ ਆਪਾਂ ਕਰੀਦਾ ਹੈ।
ਦੋ ਸ਼ਬਦ ਦੋ ਸ਼ਬਦ ਆਪਾਂ ਡਾਕਟਰ ਜਤਿਨ ਜੀ ਕੋਲ bhogpur ਜਨਤਾ ਲਈ, ਪੰਜਾਬ ਦੀ ਜਨਤਾ ਲਈ ਅਹ, ਦੋ ਸ਼ਬਦ, ਬੜੀਆ ਗੁੱਡ ਮੈਸੇਜ।
ਆ ਦੇਖੋ, ਆਪਣਾ ਇੱਕ ਤਾਂ ਸਿਹਤ ਦਾ ਖਿਆਲ ਰੱਖੋ। ਜੇ ਮੈਂ ਆਪਣੀ ਆਰਥੋਪੈਡਿਕਸ ਫੀਲਡ ਦੇ ਨਾਲ ਗੱਲ ਕਰਦਾ ਹਾਂ ਕਿ ਬਿਲਕੁਲ ਹੀ ਆਪਣਾ ਖਾਣ ਪੀਣ ਬਹੁਤ ਵਧੀਆ ਰੱਖੋ। ਦੂਜਾ, ਆਪਣੇ ਸਰੀਰ ਦੀ ਕਸਰਤ ਕਰੋ ਕਿ ਤੁਹਾਨੂੰ ਕਦੀ ਵੀ ਬਹੁਤ ਹੀ ਘੱਟ ਲੋੜ ਪਵੇ ਡਾਕਟਰਸ ਤੋਂ ਜਾਣ ਦੀ।
बहुत बहुत धन्यवाद। ये सन डॉक्टर जतिन जी, डॉक्टर नेहा जी, आपका RB India TV news में बहुत बहुत स्वागत है।
ਹਾਂਜੀ, thank you so much ਜੀ। ਮਾਈਸੈਲਫ ਡਾਕਟਰ ਨੇਹਾ ਵਸ਼ਿਸ਼ਟ ਅਗਰਵਾਲ, ਮੈਂ ਇੱਥੇ ਪੋਸਟਡ ਹਾਂ as consultant gynaecologist in Sanjeev Multi Speciality Hospital Bhogpur. ਮੇਰਾ ਇਸ ਤੋਂ ਪਹਿਲਾਂ ਚਾਰ ਇਅਰਸ ਦਾ ਐਕਸਪੀਰੀਅੰਸ ਰਿਹਾ ਹੈ ਸਰਕਾਰੀ ਹਸਪਤਾਲ ਨੰਗਲ ਦੇ ਵਿੱਚ, ਡਿਸਟ੍ਰਿਕਟ ਰੋਪੜ। ਉਹਦੇ ਵਿੱਚ ਅਸੀਂ ਅ, ਸਾਰੇ ਜਿਹੜੇ ਗਾਇਨੀ ਦੇ ਕੰਮ ਸੀਗੇ ਉਹ ਕਰਦੇ ਸੀਗੇ। ਇੱਥੇ ਵੀ ਅਸੀਂ ਉਹੀ ਸੇਵਾਵਾਂ ਕੰਟੀਨਿਊ ਕਰ ਰਹੇ ਹਾਂ, ਜਿੱਦਾਂ ਕਿ ਨਾਰਮਲ ਡਿਲੀਵਰੀ ਹੈ, ਸਿਜ਼ੇਰੀਅਨ ਹੈ, ਬੜਾ ਆਪਰੇਸ਼ਨ ਹੈ ਔਰ ਬੱਚੇਦਾਨੀ ਦਾ ਆਪਰੇਸ਼ਨ ਕਰਨਾ, ਚਾਹੇ ਉਹ ਪੇਟ ਰਸਤਿਓਂ ਹੈ, ਦੂਰਬੀਨ ਰਸਤਿਓਂ ਹੈ ਜਾਂ ਫਿਰ ਅ, ਟਾਂਕਾ ਰਹਿਤ ਜਿਹੜਾ ਬੱਚੇਦਾਨੀ ਦਾ ਆਪਰੇਸ਼ਨ ਹੈ ਉਹ, ਰਸੌਲੀਆਂ ਦਾ, ਚਾਹੇ ਉਹ ਮਾਸ ਵਾਲੀ ਰਸੌਲੀ ਹੈ ਜਾਂ ਫਿਰ ਪਾਣੀ ਵਾਲੀ ਰਸੌਲੀ ਹੈ, ਇਸ ਚੀਜ਼ ਦਾ ਵੀ ਆਪਰੇਸ਼ਨ ਕਰਦੇ ਹਾਂ। ਕਿਸੇ ਨੂੰ, ਕਿਸੇ ਵੀ ਲੇਡੀ ਨੂੰ ਲਿਕੋਰੀਆ ਦੀ ਕੋਈ ਦਿੱਕਤ ਹੈ, ਇਸ ਚੀਜ਼ ਦਾ ਵੀ ਆਪਰੇਸ਼ਨ ਕਰਦੇ ਹਾਂ, ਅ, ਇਲਾਜ ਕਰਦੇ ਹਾਂ ਇਸ ਚੀਜ਼ ਦਾ। ਤੇ ਅ, ਅਸੀਂ ਜਿਹੜੀ ਰਸੌਲੀਆਂ ਵੀ ਹੈਗੀਆਂ, ਕਈ ਵਾਰੀ ਤੁਹਾਨੂੰ ਬਾਹਰ hospital ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇਹਨਾਂ ਅ, ਰਸੌਲੀਆਂ ਦਾ ਆਪਰੇਸ਼ਨ ਹੀ ਹੋਣਾ ਹੈ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਅਸੀਂ ਕਾਫੀ ਪੇਸ਼ੈਂਟਸ ਦਵਾਈਆਂ ਨਾਲ ਵੀ ਠੀਕ ਕੀਤੇ ਤੇ ਬੱਚੇਦਾਨੀਆਂ ਬਚਾਈਆਂ ਵੀ ਹੈਗੇ, ਅਸੀਂ ਨਹੀਂ ਕੱਢੀਆਂ ਉਹਨਾਂ ਨੂੰ, ਆਪਰੇਸ਼ਨ ਨਹੀਂ ਕਰੀਏ। ਸਾ-
ਇੱਕ ਉਹ ਮੈਂ ਇੱਥੇ ਥੋੜਾ ਸਾ ਡਾਕਟਰ ਨੇਹਾ ਜੀ ਨੂੰ ਰੋਕਣਾ ਚਾਹਾਂਗਾ। ਇੱਕ ਜਿਹੜਾ ਅ, ਉੱਕਾ ਪੁੱਕਾ ਪੰਜਾਬੀ ਵਿੱਚ ਆਪਾਂ ਗੱਲ ਕਰੀਏ ਕਿ ਬੇਔਲਾਦਾ ਵੀ ਇੱਥੇ ਅ, ਇਲਾਜ ਹੁੰਦੀ, ਉਹਦੇ ਬਾਰੇ ਥੋੜਾ ਚਾਨਣਾ ਪਾਓ ਜੀ।
ਹਾਂਜੀ, ਬੇ ਔਲਾਦ ਅ, ਦਾ ਜਿਹੜਾ ਬਾਂਝਪਨ ਦਾ ਜਿਹੜਾ ਅ, ਮੇਰਾ ਕੋਰਸ ਹੈ ਉਹ ਮੈਂ ਕੀਤਾ ਸੀਗਾ ਤੇ ਅ, ਕਾਫੀ ਟੈਸਟ ਸਾਡੇ ਕਾਫੀ ਪੇਸ਼ੈਂਟਸ ਨੇ ਕਨਸੀਵ ਵੀ ਕੀਤਾ, ਪ੍ਰੈਗਨੈਂਟ ਵੀ ਹੋਏ ਆ ਤੇ ਉਹਨਾਂ ਦੀਆਂ ਪ੍ਰੈਗਨੈਂਸੀ ਸਿਰੇ ਵੀ ਚੜੀਆਂ। ਇਸ ਵੇਲੇ ਉਹ ਖੁਸ਼ਹਾਲ ਆਪਣੀ ਪੂਰੀ ਪ੍ਰੈ- ਅਮ, ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰ ਰਹੇ ਆ। ਅ, ਅਸੀਂ ਇੱਥੇ ਸੇਵਾਵਾਂ ਦੇ ਰਹੇ ਹਾਂ ਬਾਂਝਪਨ ਦੀਆਂ ਵੀ। ਜਿਹੜੇ ਕੋਈ ਬੇ ਔਲਾਦ ਜੋੜਾ ਹੈ, ਜਿਨ੍ਹਾਂ ਨੂੰ ਕਾਫੀ ਦੇਰ ਤੋਂ ਬੱਚਾ ਠਹਿਰਨ ਦੀ ਕੋਈ ਦਿੱਕਤ ਹੈ, ਉਹ ਇੱਥੇ ਜ਼ਰੂਰ ਵਿਜ਼ਿਟ ਕਰਨ। ਅਸੀਂ ਆਪਣੀਆਂ ਜਿੰਨੀਆਂ ਵੀ ਅ, ਮਿਹਨਤ ਨਾਲ ਜਿੰਨਾ ਅਸੀਂ ਕਰ ਸਕੀਏ ਉਹ ਉਹਨਾਂ ਵਾਸਤੇ ਕਰਾਂਗੇ।
Very good. ਔਰ ਇਸ ਤੋਂ ਇਲਾਵਾ ਔਰ ਕੋਈ ਜੇ ਰਹਿ ਗਈ ਆ ਸਾਡੇ ਜਨਤਾ ਦੇ ਨਾਲ ਸ਼ੇਅਰ ਕਰ ਲਓ।
ਅਸੀਂ ਇੱਥੇ hospital ਦੇ ਵਿੱਚ ਬਹੁਤ ਜ਼ਿਆਦਾ ਸਾਡਾ ਜਿਹੜਾ ਇੱਕ ਹਿਸਟਰੀ ਚੱਲ ਰਹੀ ਹੈ, ਉਹ ਇਹ ਹੈ ਕਿ ਅਸੀਂ ਬਹੁਤ ਜਲਦੀ ਆਪਰੇਸ਼ਨ ਦੇ ਉੱਤੇ ਜੰਪ ਨਹੀਂ ਕਰਦੇ ਹਾਂ। ਸਾਨੂੰ ਚਾਹੇ ਉਹ ਡਿਲੀਵਰੀ ਦਾ ਮਾਮਲਾ ਹੈ, ਬੱਚੇ ਦਾ ਮਾਮਲਾ ਹੈ, ਪ੍ਰੈਗਨੈਂਸੀ ਦਾ, ਤਾਂ ਅਸੀਂ ਨਾਰਮਲ ਡਿਲੀਵਰੀ ਦੇ ਉੱਤੇ ਜ਼ਿਆਦਾ ਜ਼ੋਰ ਪਾਉਂਦੇ ਹਾਂ ਤਾਂ ਕਿ ਨਾਰਮਲ ਡਿਲੀਵਰੀਜ਼ ਨੂੰ ਪ੍ਰਮੋਟ ਕੀਤਾ ਜਾਵੇ, ਕਿਉਂਕਿ ਉਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਹੈ ਜਾਂ ਜਿਹੜੀਆਂ ਦਿੱਕਤਾਂ ਹੈ, ਉਹ ਘਟਾਈਆਂ ਜਾ ਸਕਦੀਆਂ। ਅਸੀਂ ਕਈ ਵਾਰੀ ਪੇਸ਼ੈਂਟ ਨੂੰ ਬਹੁਤ ਪਹਿਲਾਂ ਹੀ ਆਸ-ਪਾਸ ਦੇ ਹਸਪੀਟਲਸ ਦੇ ਵਿੱਚ ਦੱਸਿਆ ਜਾਂਦਾ ਕਿ ਨਹੀਂ, ਤੁਹਾਡਾ ਆਪਰੇਸ਼ਨ ਹੀ ਹੋਣਾ ਹੈ, ਲੇਕਿਨ ਇੱਥੇ ਉਹ ਪੇਸ਼ੈਂਟਸ ਨਾਰਮਲ ਡਿਲੀਵਰੀ ਕਰਵਾ ਕੇ ਗਏ ਹੈ ਤੰਦਰੁਸਤੀ ਨਾਲ, ਜੱਚਾ ਔਰ ਬੱਚਾ ਦੋਨੋਂ ਇੱਧਰੋਂ ਤੰਦਰੁਸਤੀ ਨਾਲ ਡਿਸਚਾਰਜ ਹੋਏ ਹੈ। ਨਾਰਮਲ ਡਿਲੀਵਰੀ ਨੂੰ ਅਸੀਂ ਜ਼ਿਆਦਾ ਪ੍ਰਮੋਟ ਕਰਦੇ ਹਾਂ। ਬਾਕੀ ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਇੱਥੇ ਅਵੇਲੇਬਲ ਹੈ ਚੌਵੀ ਘੰਟੇ।
ਜੀ, ਚੌਵੀ ਘੰਟੇ ਹਰ ਫੈਸਿਲਿਟੀ ਅਵੇਲੇਬਲ ਹੈ। ਡਾਕਟਰ ਨੇਹਾ ਮੈਡਮ ਨੇ ਤੁਹਾਨੂੰ ਬਿਲਕੁਲ ਖੁੱਲਾ ਸੱਦਾ ਦੇ ਦਿੱਤੇ। ਕੀ ਕਹਿਣਾ ਚਾਹੋਗੇ ਕਿ ਇੱਕ ਵਾਰ ਜ਼ਰੂਰ ਟਰਾਈ ਕਰਨਾ ਚਾਹੀਦਾ ਅਗਰ ਕਿਸੇ ਨੂੰ ਪ੍ਰੋਬਲਮ ਹੈ, ਪਲੀਜ਼?
ਬਿਲਕੁਲ ਬਿਲਕੁਲ, ਅਗਰ ਕਿਸੇ ਨੇ ਬਿਲਕੁਲ ਸਹੀ ਸਲਾਹ ਅਗਰ ਲੈਣੀ ਹੈ ਤਾਂ ਉਹ ਇੱਥੇ ਜ਼ਰੂਰ ਆਉਣ ਤੇ ਆਪਣੀਆਂ ਸਰਵਿਸਿਜ਼ ਸਾਡੇ ਕੋਲੋਂ ਲੈਣ, ਇੱਕ ਵਾਰੀ ਵਿਜ਼ਿਟ ਕਰਕੇ ਦੇਖਣ ਕਿ ਅਸੀਂ ਕਿਵੇਂ ਤੁਹਾਡਾ ਇਲਾਜ ਕਰਦੇ ਹਾਂ, ਕਿਉਂਕਿ ਅਸੀਂ ਇੱਥੇ ਆਪਣੀ ਨਹੀਂ ਪੇਸ਼ੈਂਟ ਨੂੰ ਦੱਸਦੇ ਕਿ ਹਾਂ, ਤੁਹਾਨੂੰ ਇਸ ਚੀਜ਼ ਦੀ ਜ਼ਰੂਰਤ ਹੈ। ਅਸੀਂ ਪੇਸ਼ੈਂਟ ਕੋਲੋਂ ਪੁੱਛਦੇ ਹਾਂ ਕਿ ਸਾਡੇ ਕੋਲ ਆ ਇੱਕ, ਦੋ, ਤਿੰਨ ਨੰਬਰ ਦੇ ਆਪਸ਼ਨਸ ਹੈ, ਤੁਸੀਂ ਕਿਸ ਤਰ੍ਹਾਂ ਨਾਲ ਆਪਣੀ ਟ੍ਰੀਟਮੈਂਟ ਲੈਣਾ ਪਸੰਦ ਕਰੋਗੇ।
ਜੀ, ਕਿਸ ਤਰ੍ਹਾਂ ਤੁਸੀਂ ਜਿੱਦਾਂ ਦੇ ਚਾਹੁੰਦੇ ਹੋ ਉਸੇ ਹਿਸਾਬ ਦੇ ਨਾਲ ਹੋਏਗਾ, ਕਿਉਂਕਿ ਅ, ਮੈਂ ਤੁਹਾਨੂੰ ਪਹਿਲੇ ਵੀ ਜ- ਜਦੋਂ ਮੈਂ ਜਤਿਨ ਡਾਕਟਰ ਜਤਿਨ ਨਾਲ ਗੱਲ ਕਰਦਾ ਸੀ, ਮੈਂ ਦੱਸਿਆ ਕਿ ਜਿਨ੍ਹਾਂ ਦੀ ਨੀਂਹ ਪੱਥਰ ਮਜ਼ਬੂਤ ਹੁੰਦਾ ਨਾ, वो बच्चे हैं। ये अ, अग्रवाल परिवार के बच्चे हैं, ਡਾਊਨ ਟੂ ਅਰਥ हैं। ਤੇ ਇਹਨਾਂ ਦੇ ਬਹੂ ਰਾਣੀ ਸੀਗੇ, ਅ, ਸੰਜੀਵ ਭਾਈ ਸਾਹਿਬ के बहू रानी है। देखो कितना अ, निम्रता है इनके अंदर, एक एक चीज़ इन्होंने जनता ਨੂੰ ਬਿਲਕੁਲ ਜਨਤਾ ਦੇ ਸਾਹਮਣੇ ਰੱਖਾ ਹੈ। ਮੈਂ ਤਾਂ ਇਹ ਕਹਾਂਗਾ ਕਿ ਹੈ ਇੱਕ ਜੋ ਫੇਕ ਆਵਾਜ਼ ਉੱਠਦੀ ਪਈ ਸੀ, ਸਾਨੂੰ ਵੀ ਆਰਬੀ ਇੰਡੀਆ ਟੀਵੀ ਨਿਊਜ਼ ਤੱਕ ਪਹੁੰਚੀ ਸੀ ਕਿ ਯਾਰ ਸੰਜੀਵ ਹਸਪਤਾਲ, ਅੱਛਾ ਸੰਜੀਵ ਹਸਪਤਾਲ, ਓ ਹੋ ਹੋ, ਅੱਛਾ ਤਾਂ ਹੈ ਪਰ ਮਹਿੰਗਾ ਹੈ। ਉਸ ਦਾ ਵੀ ਜਿਹੜਾ ਜਵਾਬ ਹੈ ਨਾ, ਡਾਕਟਰ ਜਤਿਨ ਨੇ ਬਹੁਤ ਖੂਬਸੂਰਤੀ ਢੰਗ ਨਾਲ ਦੇ ਦਿੱਤੇ ਕਿ ਸਾਡੇ ਮਾਤਾ ਪਿਤਾ ਸਰ ਸਾਨੂੰ ਸਿਖਾਇਆ ਹੈ ਕਿ ਸੰਜੀਵ ਹਸਪਤਾਲ ਵਿੱਚ ਕੋਈ ਆਇਆ ਹੈ ਐਮਰਜੈਂਸੀ ਤੇ, ਉਹ ਪਹਿਲੇ ਇਹ ਸਸਤਾ ਮਹਿੰਗਾ ਨਹੀਂ ਦੇਖਦੇ ਨੇ। ਉਹ ਇਸ ਕਰਕੇ ਓਪੀਡੀ ਫ੍ਰੀ ਕਰ ਦਿੱਤੇ। ਹੋਰ ਵੀ ਅਗਰ ਕੋਈ ਜਾਣਕਾਰੀ ਹੋ ਜਾਂ ਨਾ ਹੋ, ਸਿਰਫ ਸੰਜੀਵ ਦਾ ਨਾਂ ਵੀ ਅ, ਕੋਈ ਆ ਕੇ ਲੈ ਲੈਂਦਾ ਕਿ ਨਹੀਂ, ਸੰਜੀਵ ਹਸਪਤਾਲ ਆਏ ਨੇ, ਉਹ ਪਹਿਲੇ ਟ੍ਰੀਟਮੈਂਟ ਕਰਦੇ ਨੇ। ਤੇ ਇਹ ਬਹੁਤ ਵੱਡੀ ਗੱਲ ਹੈ ਕਿ ਹਰ ਇੱਕ ਹਸਪਤਾਲ 'ਚ ਇਹ ਨਹੀਂ ਮਿਲਦੀ ਹੈ। ਬਹੁਤ ਬਹੁਤ ਧੰਨਵਾਦ, ਬੜਾ ਆਨੰਦ ਆਇਆ ਤਿੰਨੋਂ ਡਾਕਟਰ ਸਾਹਿਬ ਦੇ ਨਾਲ ਗੱਲ ਕਰਕੇ। ਪੀਸੀ ਰਾਉਤ ਰਾਜਪੂਤ ਦੇ ਨਾਲ ਕੈਮਰਾਮੈਨ ਹਰਦੀਪ ਸਿੰਘ ਭੁੱਲਰ ਸਾਹਿਬ, bhogpur, ਜਲੰਧਰ।